ਆਪਾਂ ਸਾਰਿਆਂ ਨੇ ਦੇਖਿਆ ਹੋਵੇਗਾ ਜੇ ਕਿਸੇ ਅਨਪੜ ਗਵਾਰ ਬੰਦੇ ਨੂੰ ਕਿਸੇ ਹੱਟੀ ਤੇ ਪਿਠਾ ਦੋ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ ਉਹੀ ਹਾਲ ਆਪਣੇ ਮੁੱਖ ਮੰਤਰੀ ਨੇ ਪੰਜਾਬ ਦਾ ਕਰਤਾ ਪੰਜਾਬ ਦੇ ਕੋਲ ਆਪਣੇ ਪੱਲੇ ਕੁਝ ਰਿਆ ਨਹੀਂ ਜਿੰਨੇ ਪੈਸੇ ਸੀਗੇ ਜਿਹੜੇ ਫੰਡ ਸੀਗੇ ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਂਦੇ ਨੇ ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਨੇ ਕਿਵੇਂ ਨੇ ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ ਉਹ ਇਹ ਹੈ ਵੀ 12000 ਕਰੋੜ ਰੁਪਇਆ ਜਿਹੜਾ ਆਇਆ ਇਹ ਸਰਕਾਰ ਨੂੰ ਉਹਦਾ ਹਿਸਾਬ ਕਿੱਥੇ ਹੈ ਇਹਨਾਂ ਦੇ ਜਿਹੜੇ ਐਮਐਲਏ ਨੇ ਇਹਨਾਂ ਦੇ ਜਿਹੜੇ ਲੀਡਰ ਨੇ ਚਾਹ ਚਾਹ ਪੈਂ ਪੈਂ ਟਾ ਟਾ ਬਹੁਤ ਜ਼ਿਆਦਾ ਕਰਦੇ ਨੇ ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ ਨਾ ਆਊਗਾ ਤੇ ਨਾ ਆ ਸਕਦਾ ਹੈ ਇਹ ਤੁਸੀਂ ਸਾਰੇ ਨੋਟ ਕਰ ਲਿਓ ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ ਇਹ ਸੋਚਦੇ ਨੇ ਸਟੇਟ ਨਹੀਂ ਹੈ ਇੱਕ ਸਟੇਜ ਹੈ ਮਰਾਸੀਆ ਵਾਂਗੂ ਆਓ ਨੱਚ ਕੇ ਟੁਕਲੇ ਸੁਣਾ ਕੇ ਚਲੇ ਜਾਓ ਇਹ ਪੰਜਾਬ ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ ਕੋਈ ਲੋਕਾਂ ਵਾਸਤੇ ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜੋ ਆਪਣੇ ਆਪ ਦਾ ਆਈ ਹੈ ਹੁਣ ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ ਦੋ ਪੈਸੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ ਉਦੋਂ ਇਹਨਾਂ ਨੂੰ ਸੁਪਨਾ ਆ ਗਿਆ ਕਿ ਪੈਸੇ ਘੱਟ ਦੇ ਕੇ ਗਏ ਆ ਭਾਈ ਤੂੰ ਮੁੱਖ ਮੰਤਰੀ ਹੈ ਸਟੇਟ ਦਾ ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ ਸਿੰਗਰ ਨਾਲ ਵੀਡੀਓ ਕਾਲਾ ਕਰ ਰਹੇ ਆਂ ਤੂੰ ਮੁੱਖ ਮੰਤਰੀ ਐ ਕੋ ਮਿਲਣ ਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰ ਅੰਨਾ ਪੈਸਾ ਚਾਹੀਦਾ ਹੈ ਪੁਰਾਣਾ ਮੈਂ ਇਹ ਹਿਸਾਬ ਲਾਇਆ ਤੇ ਨਵਾਂ ਮੈਨੂੰ ਇੱਥੇ ਚਾਹੀਦਾ ਪਰ ਨਾ ਪੁਰਾਣਾ ਹਿਸਾਬ ਦੇਣ ਜੋਗੇ ਨਾ ਨਵਾਂ ਪੈਸਾ ਚੱਜ ਨਾਲ ਲਾਂ ਜੋਗੇ ਨਾ ਕਿਸੇ ਨਾਲ ਵਰਤਨ ਜੋਗੇ ਤੇ ਨਾ ਇਹਨਾਂ ਨੂੰ ਕੋਈ ਦੇਸ਼ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ ਪੰਜਾਬ ਦੇ ਲੋਕਾਂ ਲਈ ਪਿਆਰ ਅੱਜ ਤੱਕ ਦੀ ਰਿਕਾਰਡ ਸਭ ਤੋਂ ਨਕਮੀ ਸਭ ਤੋਂ ਨਕਾਤ ਸਭ ਤੋਂ ਨਕਿੱਧ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ ਜਦੋਂ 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 ਜਦ ਤੂੰ ਉੱਥੇ ਬਈ ਪ੍ਰੋਟੋਕਾਲ 'ਚ ਬੈਠਾ ਹੈ ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕਾਲ ਹੁੰਦਾ ਆ ਆਉਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ ਪਲੈਨਿੰਗ ਵੀ ਜਾਂਦੇ ਆ ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੈਂਸ ਕੀਤੀ ਸੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ ਇਹ ਮੰਤਰੀ ਮਿਲਾਂਗੇ ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋਅ ਕਰਤੀ ਤੇ ਕਿਹੜਾ ਇਹਨਾਂ ਨੇ 12000 ਕਰੋੜ ਦਾ ਹਿਸਾਬ ਦੇਤਾ ਤੁਸੀਂ ਮੈਨੂੰ ਦੱਸੋ ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ ਉਹਨੂੰ 10000 ਰੁਪਏ ਫੜਾ ਦੋ ਉਹ ਖਾ ਜਾਏ ਨਵੇੜ ਜੇ ਤੇ ਥੋੜੇ ਤੋਂ 10 ਦਾ ਹਿਸਾਬ ਦੇਣਾ ਜ਼ਰੂਰੀ ਹੈ ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ ਲੋਕਾਂ ਦੀ ਮਿਹਨਤ ਦਾ ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ ਜਿਹੜਾ ਇਹ ਨਕਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ। ਵਿੱਤਲ ਗਵਰਨਰ ਵੀ ਉਰੇ ਪਹੁੰਚਿਆ ਗਵਰਨਰ ਵੱਲੋਂ ਕਿਹਾ ਗਿਆ ਕਿ ਨરેન્દ્ર ਮੋਦੀ ਹਲੇ ਪਹਿਲੀ ਕਿਸ਼ਤ ਦਿੱਤੀ ਹੈ 200 ਕਰੋੜ ਰੁਪਏ ਦਾ। ਲੱਗਦਾ ਵੀ ਇਸ ਤੋਂ ਬਹੁਤ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ ਉਸ ਤੋਂ ਹੱਦੇ ਰੜੇ ਦੇ ਦਿੱਤੀ ਜਾਣਗੇ ਪੈਸੇ। ਜਿਵੇਂ ਜਿਵੇਂ ਲੋੜ ਪਾਉਗੀ ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ ਪੰਜਾਬ ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ। ਜਿੱਥੇ-ਜਿੱਥੇ ਪੈਸੇ ਦੀ ਲੋਡ ਹੋਊਗੀ ਸੈਂਟਰ ਤੋਂ ਸਟੇਟ ਨੂੰ ਆਊਗਾ ਤੁਸੀਂ ਦੇਖ ਲਓ ਜਦੋਂ ਆਪਣੀ ਖੇਤੀ ਦੀ ਤਾਨ ਆਂਦੀ ਹੈ ਚਾਹੇ ਸੀਸੀਐਲਿਮਿਟ ਹੈ ਚਾਹੇ ਦੂਜੀਆਂ ਆਪਦਾ ਦੇ ਵੇਲੇ ਏਡ ਹੈ ਆ ਪਿੱਛੇ ਜੇ ਇਹਨਾਂ ਕੋਲ 12437 ਕਰੋੜ ਵੀ ਇੱਕ ਗ੍ਰਾਂਟ ਆਈ ਸੀਗੀ ਉਹ ਵੀ ਇਹਨਾਂ ਨੇ ਗਾਇਬ ਕਰਤੀ ਉਹਦਾ ਵੀ ਕੋਈ ਹਸਾਰ ਨਹੀਂ ਹੈਗਾ ਉਹ ਅਸੀਂ ਹਲੇ ਪੁੱਛਿਆ ਨਹੀਂ ਹੈਗਾ ਅਸੀਂ ਰਾਜਾ 12000 ਕਰੋੜ ਜੋ ਕਿ ਹੜ੍ਹ ਆਏ ਨੇ ਆਪਦਾ ਹੈ ਇਹ ਉਹਦੇ ਉਹਦੇ ਕਰ ਰਹੇ ਸਾਡੇ ਪ੍ਰਧਾਨ ਜੀ ਆਗੇ ਜੀ ਆਜੋ ਇਧਰ ਆਓ ਸਰ ਸਾਰੇ ਰਾਜ ਪ੍ਰੈਸ ਕਾਨਫਰੰਸ ਤੇ ਮੁੱਖ ਮੰਤਰੀ ਕਹਿੰਦਾ ਪੈਸਾ ਤਾਂ ਆਇਆ ਨਹੀਂ ਇਕੱਤਰਿਆ ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਕਾਊਂਟ ਆ ਚੀ ਆਂਦਾ ਹੈ ਕੋਈ ਐਂ ਤਾਂ ਨਹੀਂ ਸੜਕ ਤੇ ਰੱਖ ਜਾਂਦਾ ਤੇ ਜੇ ਇਹਨਾਂ ਕੋਲ ਉਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ 12000 ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ ਇਹ ਵੀ ਦੱਸਿਆ ਹੈ ਇਹ ਸਾਲ ਚੰਨਾ ਗਿਆ ਇਹ ਸਾਲ ਚੰਨਾ ਗਿਆ 4 ਸਾਲ ਪੈਸੇ ਖਾਈ ਗਏ ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਊਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ 4 ਸਾਲ 5 ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ ਤੇ ਹੁਣ ਜਦੋਂ ਆਪਦਾ ਆਈ ਹੈ ਤਾਂ ਲੋਕਾਂ ਦੇ ਕੋਲ ਜਾਣ ਤੇ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਚन्नई ਘੁੰਮ ਰਿਆ ਸੀਗਾ ਮੁੱਖ ਮੰਤਰੀ ਤੇ ਕਦੀ ਹਸਪੀਟਲ 'ਚ ਐਡਮਿਟ ਹੋਇਆ ਹੋਇਆ ਸੀਗਾ ਇਹ ਤੋਂ ਵੀਡੀਓ ਕਾਲਾ ਕਰਾ ਲਓ ਪੰਜਾਬ ਦੇ ਸਿੰਗਰਾਂ ਨੂੰ ਪਰ ਪੰਜਾਬ ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ ਇਹਨੂੰ ਉੱਥੇ ਨਾ ਬੁਲਾਓ ਉੱਥੇ ਇਹਦੀ ਜਵਾਬ ਦੇਹੀ ਨਾ ਮੰਗੋ ਤੁਹਾਡੀ ਰੈਲੀ ਹੈ ਜੀ ਜਿਆਲਾ ਦੇ ਪਾਸ ਤੋਂ ਰੋਡ ਦੇ ਵਿੱਚ ਕਾਫੀ ਸਾਰਾ ਜੂਠ ਆਇਆ ਦਾ ਲੇਕਿਨ ਤੁਹਾਡੀ ਰੈਲੀ ਦੇ ਵਿੱਚ ਜੂ ਜਾ ਰਹੇ ਨੇ ਰੋਡ ਤੇ ਪਟਾਕੇ ਚੱਲ ਰਹੇ ਇਸ ਤਰ੍ਹਾਂ ਦੇਖੀ ਤੋਂ ਵੀ ਰੂਪ ਹੋਣਾ ਸਿਖਾਣਾ ਕਿ ਕਰ ਜਾਂ ਖੁੱਲੀ ਛੋੜ ਦੇਖੋ ਜੀ ਜਿਹੜੀਆਂ ਗੱਡੀਆਂ ਸੜਕ ਤੇ ਜਾ ਰਹੀਆਂ ਨੇ ਜੇ ਕੋਈ ਮੇਰੇ ਭਰਾ ਕਿਸੇ ਦੋਸਤ ਦਾ ਹੈਗਾ ਮੈਂ ਹੁਣੇ ਕੰਨ ਪਟੂਗਾ ਇਹਨਾਂ ਦੇ ਤੇ ਅੱਗੇ ਤੋਂ ਇਸ ਗੱਲ ਨੂੰ ਨੋਟ ਰੱਖਾਂਗੇ ਹੁਣੇ ਇਹਨਾਂ ਨੂੰ ਮੈਂ ਬੰਦਾ ਵੀ ਬਣਾਉਂਗਾ ਤੇ ਹੁਣੇ ਡਾਂਟੂਗਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਨਾ ਹੋਊਗੀ ਕਰੋ ਜੀ ਪੰਜਾਬ ਦਾ ਵੱਡਾ ਮੁੱਦਾ ਹੈ ਕਿੰਨੇ ਵੀ ਡੈਮਾ ਦਾ ਕੰਟਰੋਲ ਹੈ ਪੰਜਾਬ ਨੂੰ ਤੇ ਹਾਲਾਂਕਿ ਤੁਸੀਂ ਸੈਂਟਰ ਦੇ ਨਾਲ ਜੁੜੇ ਹੋ ਤੁਹਾਨੂੰ ਮੌਕਾ ਮਿਲਦਾ ਹੈ ਸੈਂਟਰ ਦੇ ਵਿੱਚ ਜਾਓਗੇ ਕੋਈ ਗੁਆਰ ਰੱਖੋਗੇ ਪੰਜਾਬ ਦੀ ਮੁੱਖ ਲੋੜ ਹੈ ਇਸ ਸਮੇਂ ਜੇ ਅਮਾ ਦਾ ਕੰਟਰੋਲ ਕਹਿੰਦੇ ਪੰਜਾਬ ਨੂੰ ਦੱਸਦਾ ਹੈ। ਬਿਲਕੁਲ ਜੀ ਅਸੀਂ ਮੁੱਖ ਮੰਗਾ ਸਾਡੀ ਪਾਰਟੀ ਦਾ ਏਜੰਡਾ ਸਾਡੀ ਸੀਨੀਅਰ ਲੀਡਰਸ਼ਿਪ ਦਾ ਏਜੰਡਾ ਪੰਜਾਬ ਨੂੰ ਦੁਬਾਰਾ ਖੜਾ ਕਰਨ ਲਈ ਬਲੂਪ੍ਰਿੰਟ ਜੇ ਕਿਸੇ ਸਰਕਾਰ ਕੋਲ ਹੈ ਤਾਂ ਉਹ ਸਿਰਫ ਭਾਜਪਾ ਦੀ ਸਰਕਾਰ ਹੈ। ਤੁਸੀਂ ਟ੍ਰੇਲਰ ਦੇਖਣਾ ਹੋਵੇ Rajasthan ਦਾ ਦੇਖ ਲਓ Gujarat ਦਾ ਦੇਖ ਲਓ UP ਦੇਖ ਲਓ ਜਿੱਥੇ ਸਰੇ ਆਮ ਲੋਕ ਦਿਨ ਦੇ ਵਿੱਚ ਉਹ ਕਹਿੰਦੇ ਹੁੰਦੇ ਸੀਗੇ ਵੀ ਰਾਮਪੁਰੀ ਚਾਕੂ ਮਸ਼ਹੂਰ ਹੈ ਉਹ ਮਰ ਜਾਂਦੇ ਸੀਗੇ UP ਦੇ ਵਿੱਚ ਤੇ ਹੁਣ UP ਦੇਖ ਲਓ ਰਾਤ ਨੂੰ ਤੁਸੀਂ 1 ਵਜੇ ਵੀ ਸੜਕ ਤੇ ਘੁੰਮ ਲੋ ਤਾਂ ਇਹ ਭਾਜਪਾ ਦੇ ਟ੍ਰੇਲਰ ਨੇ। ਇਹੇ ਭਾਜਪਾ ਦਾ ਟ੍ਰੇਲਰ ਹੀ ਤੁਹਾਨੂੰ ਸਰਕਾਰਾਂ ਤੇ ਪੰਜਾਬ ਤੇ ਦਿਖੂਗਾ ਤੇ ਪੰਜਾਬ ਵੀ ਤੁਹਾਨੂੰ ਯੂਪੀ ਮਾਡਲ ਗੁਜਰਾਤ ਮਾਡਲ ਵਾਂਗੂ ਤਰੱਕੀਆਂ ਤੇ ਦਿਖੂਗਾ। ਹੜ੍ਹਾਂ ਦੇ ਮੁੱਦਿਆਂ ਤੇ ਕੀ ਮੋੜੇ ਲਾ ਕੇ ਚੱਲੋਗੇ? ਸੈਕਟਰ ਦੇ ਵਿੱਚ ਲਾ ਕੇ ਕੀ ਖਾਸ ਗੱਲ ਤੇ ਚੱਲੋਗੇ ਪੰਜਾਬ ਹੜ੍ਹਾਂ ਦਾ? ਹੜ੍ਹਾਂ ਦੇ ਮੁੱਦਿਆਂ ਤੇ ਕਿਵੇਂ? ਕੀ ਸੈਕਟਰ ਦੇ ਵਿੱਚ ਲੈ ਕੇ ਜਾਓਗੇ ਕੀ ਮੁੱਦੇ ਲੈ ਜਾਓਗੇ? ਦੇਖੋ ਸਭ ਤੋਂ ਪਹਿਲਾਂ ਤਾਂ ਆਪਣੇ ਪਾਣੀ ਜਦੋਂ ਆਂਦਾ ਹੈ ਉਹਦੀ ਨਿਕਾਸੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਦਰਿਆ, ਬਹੁਤ ਸਾਰੇ ਨਾਲੇ ਖਾਲੀ ਪਏ ਰਹਿੰਦੇ ਆ ਉਹਨਾਂ ਨਾਲ ਪਾਣੀ ਦੀ ਡੈਮਾ ਦੀ ਕਨੈਕਟੀਵਿਟੀ ਨਹੀਂ ਹੈਗੀ ਉਹਦੇ ਵਾਸਤੇ ਆਪਾਂ ਨੂੰ ਸੰਘਰਸ਼ ਕਰਨਾ ਚਾਹੀਦਾ ਹੈ ਬਣਾਉਣਾ ਚਾਹੀਦਾ ਹੈ ਉਹ ਸਾਰਾ ਤੁਸੀਂ ਦੇਖੋ ਜਦੋਂ ਹੜ੍ਹ ਆਏ 15 ਦਿਨ 20 ਦਿਨ ਲੋਕਾਂ ਦਾ ਬੁਰਾ ਹਾਲ ਹੋ ਗਿਆ ਦੋ ਮੰਤਰੀ ਨੇ ਇਹਦੇ ਇੱਕ ਫਲੱਡ ਕੰਟਰੋਲ ਦਾ ਇੱਕ ਆਪਦਾ ਕੰਟਰੋਲ ਦਾ ਮੇਰੀ ਗੱਲ ਨੋਟ ਕਰ ਲਿਓ ਪਹਿਲੇ 20 ਦਿਨ ਕਿਸੇ ਮੰਤਰੀ ਦੀ ਪ੍ਰੈਸ ਕਾਨਫਰੰਸ ਨਹੀਂ ਹੋਈ ਕਿਸੇ ਆਪਦਾ ਕੰਟਰੋਲ ਮੰਤਰੀ ਨੇ ਆ ਕੇ ਇਹ ਨਹੀਂ ਕਿਹਾ ਵੀ ਮੈਂ ਪਿੰਡਾਂ 'ਚ ਜਾ ਰਹੇ ਆ ਜਾਂ ਮੈਂ ਇਹ ਪ੍ਰਬੰਧ ਕੀਤੇ ਆ ਸੁੱਤੇ ਪਏ ਰਹਿੰਦੇ ਆ ਜਦੋਂ ਜਾਗਦੇ ਆ ਉਦੋਂ ਬਹੁਤ ਟਾਈਮ ਹੋ ਗਿਆ ਹੁੰਦਾ ਪਰੋਂ ਜੀ ਤੁਹਾਡੇ ਵੱਲੋਂ ਵੀ ਪ੍ਰਧਾਨ ਜੀ ਪ੍ਰਧਾਨ ਜੀ ਤੁਹਾਡੇ ਵੱਲੋਂ ਵੀ ਕੋਈ ਹੜ ਪੇਟ ਦਾ ਵਾਸਤੇ ਕੋਈ ਸਹਾਇਤਾ ਪਹੁੰਚਾਈ ਗਈ ਕਿਸ ਤਰੀਕੇ ਦਾ ਹੋਣਾ ਵਾਸਤੇ ਸਾਡੀ ਪਾਰਟੀ ਤਾਂ ਜੀ ਉੱਥੇ ਹੀ ਰਹੀ ਹੈ ਸਾਡੇ ਵਰਕਰ ਉੱਥੇ ਹੀ ਰਹੇ ਨੇ ਅਸੀਂ ਹੁਣ ਮੈਡੀਕਲ ਕੈਂਪ ਵੀ ਲਾਇਆ ਨੇ ਸਾਡੇ ਪ੍ਰਧਾਨ ਜੀ ਗਏ ਨੇ ਸਾਡੇ ਦਿੱਲੀ ਤੋਂ ਮੁੱਖ ਮੰਤਰੀ ਨੇ ਭਾਜਪਾ ਦੇ ਉਹਨਾਂ ਨੇ ਵੀ ਭੇਜੇ ਆ ਟਰੱਕ ਹਰਿਆਣੇ ਤੋਂ ਟਰੱਕ ਹੋਇਆ ਜਦੋਂ ਕਿਸੇ ਸਟੇਟ ਦੀ ਮਦਦ ਥਲੇ ਨਹੀਂ ਆਈ ਸੀ ਪੰਜਾਬ ਨੂੰ ਉਦੋਂ ਨੈਭ ਸਿੰਘ ਸੈਣੀ ਜੀ ਨੇ 5 ਕਰੋੜ ਰੁਪਏ ਭੇਜੇ ਆ ਪੰਜਾਬ ਨੂੰ ਦਿੱਲੀ ਤੋਂ ਟਰੱਕ ਵੀ ਆਇਆ ਸਾਡੀ ਲੀਡਰਸ਼ਿਪ ਨੇ ਵੀ ਉਥੇ ਟਰੱਕ ਭੇਜੇ ਨੇ ਅਸੀਂ ਖੜੇ ਆ ਲੋਕਾਂ ਦੇ ਨਾਲ গুজਰਾਤ ਤੋਂ ਕਈ ਨਾ ਹੀ ਹੈ ਜੀ ਕੋਈ ਮਾ이크 ਅਸੀਂ 2027 ਪਟੇਲਾ 2 ਤੇ ਪਟੇਲਾ ਬਣਨ ਰੱਬ ਦੇ ਦੋਨੇ ਸਿੱਟਾਂ ਪੂਰੇ ਭੱਤੇ ਬਹੁਤਾਂ ਨਾਲ ਜਿੱਤਾਂਗੇ ਪਟੇਲਾ 2 ਸਾਡਾ ਕੁਝ ਦਿਨ ਪਹਿਲਾਂ ਸਾਡੇ ਕੋਲ ਉਹ ਕੰਮ ਥੋੜਾ ਘੱਟ ਹੋਇਆ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਕੁਝ ਮਿੰਨੇ ਤੋਂ ਸਾਡੀ ਟੀਮ ਪਟੇਲਾ 2 ਬਹੁਤ ਸਟਰੋਂਗ ਹੋਈ ਹੈ ਅਸੀਂ ਬਹੁਤ ਵੱਡੇ ਮਾਰਜਿਨ ਤੇ ਪਟਿਆਲਾ ਬੰਦੇ ਨਾਲ ਬਟਾਰਾ 2 ਵੀ ਸੀਟ ਜਿੱਤਾਂਗੇ ਲੱਗਦਾ ਕਿ ਕੋਈ ਵੀ ਕੋਈ ਇਹਨਾਂ ਤੈਨੂੰ ਲੈ ਕੇ ਜਿਆਦੀ ਦਾ ਉਮੀਦਵਾਰ ਵੀ ਇਹਨਾਂ ਸਾਹਮਣੇ ਆ ਸਕਦਾ ਹੈ ਕਿੰਨਾ ਦਾ ਜਿਆਦੀ ਦਾ ਉਮੀਦਵਾਰ ਵੀ ਕਹਿੰਦੇ ਕਰੋਨ ਚੂੜ ਦੇਖਿਆ ਜਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੇ ਸਾਨੂੰ ਹੁਕਮ ਹੈ ਕੰਮ ਕਰਨ ਦਾ ਪਾਰਟੀ ਲਈ ਟਿਕਟ ਦੇਣੀ ਹੈ ਪਾਰਟੀ ਨੇ ਜਿਹੜਾ ਕੰਮ ਕਰੂਗਾ ਪਾਰਟੀ ਨੂੰ ਟਿਕਟ ਦੇਣੀ ਹੈ ਮੈਂ ਤੁਹਾਡੇ ਅੱਗੇ ਇੱਕ ਜਿੰਦ ਜਾਗ ਦੀ ਮਿਸਾਲਾਂ ਮੈਂ ਇੱਕ ਛੋਟਾ ਵਰਕਰ ਸੀਗਾ ਮੈਂ ਦੋ ਵਾਰ ਤਿੰਨ ਪ੍ਰਧਾਨ ਨਾਲ ਜਨਰਲ ਸੈਕਟਰੀ ਤੇ ਮੈਨੂੰ ਅੱਜ ਪਾਰਟੀ ਨੇ ਪ੍ਰਧਾਨ ਬਣਾਤਾ ਤੇ ਪਾਰਟੀ ਨੇ ਕੰਮ ਕਮਿਊਨਿਟੀ ਦੇਣੀ ਹੈ। ਇਹਤ ਮੰਤਰੀ ਇਸ ਇਲਾਕੇ ਤੋਂ ਨੇ ਜੀ ਉਹਨਾਂ ਦੇ ਜੋ ਪਿਛਲੀ ਸਰਕਾਰ ਦੀ ਉੱਤੇ ਬੜੇ ਬਲੇਮ ਲਾਏ ਹੋਣ ਮੰਤਰੀ ਨੇ ਕੀ ਲੱਗਦਾ ਪਟਿਆਲਾ ਕੋਲ ਉਹਨਾਂ ਨੇ ਕੰਮ ਕੀਤੇ ਨੇ। ਤੁਸੀਂ ਰੋਜ਼ ਦੇਖਦੇ ਹੋ ਆਪੋਜੀਸ਼ਨ ਦੇ ਪਾਰਟੀਆਂ ਖੈਰ ਮੈਂ ਤਾਂ ਉੱਥੇ ਕਦੇ ਗਿਆ ਨਹੀਂ। ਜਿੱਥੇ ਸਿਹਤ ਮੰਤਰੀ ਸਾਹਿਬ ਖੜਕੇ ਵੀਡੀਓ ਬਣਾਉਂਦੇ ਸੀ ਉੱਥੇ ਲੋਕ ਬਣਾਉਣ ਲੱਗ ਗਏ। ਕਿਉਂ ਤਾਂ ਤੁਹਾਨੂੰ 3.5 ਸਾਲ ਹੋ ਗਏ ਜੀ। ਤੁਸੀਂ ਚ ਕਾਰੇ ਜਾਂਦੇ ਚਿੱਕਰ ਜਾਂਦੇ ਸੀ। ਵੀ ਅੱਜ ਵੀ ਉਹੀ ਹਾਲ ਹੈ ਉਹਦੇ ਮਾਰੇ ਹਾਲ ਤੁਸੀਂ ਕਰ ਰੱਖਿਆ ਸ਼ਹਿਰ ਦਾ। ਉਹਨੂੰ ਕੀ ਲੱਗਦਾ 2027 ਦੇ ਜਿਹੜੇ ਇਲੈਕਸ਼ਨ ਆ ਰਹੇ ਨੇ ਕੀ ਲੱਗਦਾ ਪਟਿਆਲਾ 2 ਦੇ ਵਿੱਚ 2027 ਦਾ ਗਾਜ ਹੈ ਜੀ ਅਤੇ ਪਟਿਆਲਾ 2 ਚ 2027 ਦਾ ਗਾਜ ਤਾਂ ਜਿੱਦਣ ਸਾਡੇ ਹੱਥ ਅਰਬੰਦੀ ਕਮਾਂਡ ਆ ਗਈ ਸੀ ਪਟਿਆਲਾ ਦਾ ਮੋਤੀ ਮਹਿਲ ਦੇ ਹੱਥ ਆ ਗਈ ਸੀ ਅਸ਼ਵਿੰਦ ਸ਼ਰਮਾ ਸਾਡੇ ਪ੍ਰਧਾਨ ਬਣ ਕੇ ਅਸੀਂ ਪਟਿਆਲਾ 2 ਦਾ ਗਾਜ ਉਤਨੀ ਕਰਤਾ ਸੀ ਆ ਪੰਜਾਬ ਜਨਤਾ ਪਾਰਟੀ